ਇਹ ਆਪਣੇ ਕੋਲ ਡੇਅਰੀ punjab ਦਾ ਹੀ ਫੈਨ ਹੈਗਾ ਹੈ।
ਹਾਂਜੀ।
ਤੇ ਇਹ ਹੈਗਾ ਹੈ 11,000 ਰੁਪਏ ਦਾ ਤੇ ਇਹਦੀ 20 ਫੁੱਟ ਹਵਾ ਹੈਗੀ ਹੈ।
ਠੀਕ ਹੈ ਜੀ। ਵੀ 20 ਫੁੱਟ ਤਾਈਂ ਇਹ ਹਵਾ ਦੇ ਦੂਗਾ, ਹਨਾ?
ਹਾਂਜੀ ਜੀ, ਹਾਂਜੀ। ਇਹ ਟਰੋਲੀ machine ਹੈਗੀ ਹੈ, ਇਹਦੇ ਨਾਲ ਵੀ 25 ਲੀਟਰ the can ਲੱਗਿਆ ਹੁੰਦਾ ਹੈਗਾ। ਇਹਦੀ ਕੀਮਤ ਹੈਗੀ ਹੈ 33,000। ਮੈਟ ਹੈਗੇ ਆ 5 ਬਾਏ 8 ਦੇ।
8 ਦੇ, ਹਨਾ?
ਹਾਂਜੀ।
ਤੇ ਇਹਨਾਂ ਦਾ ਪ੍ਰਾਈਸ ਆਪਣੇ ਕੋਲੇ ਕੀ ਰਹਿੰਦਾ?
ਪ੍ਰਾਈਸ ਹੈਗਾ 1200 ਰੁਪਏ।
ਕਰੀਏ।
ਇਹ ਰਬੜ ਮੈਟ ਹੈਗੇ ਆ, ਇਹ ਹੈਗਾ ਹੈ 3000 ਰੁਪਏ ਦਾ। ਇਹ 4 ਬਾਏ 6 ਦਾ ਹੈਗਾ ਹੈ।
ਅੱਛਾ, 4 ਬਾਈ ਇਹ 6.5 ਦਾ, ਤੇ ਇਹ ਰਬੜ ਦੇ ਆ, ਹਨਾ?
ਹਾਂਜੀ
ਇਹ ਇਹਨਾਂ ਦਾ ਤੇ ਫਿਰ ਉਹਦਾ ਫਰਕ ਕੀ ਹੈਗਾ?
ਹਾਂਜੀ ਹਾਂਜੀ, ਇਹ ਰਬੜ ਮੈਟ ਹੈਗਾ ਹੈ। ਇਹ ਫੋਮ ਮੈਟ ਹੈਗੇ ਆ, ਇਹ ਗਰੰਟੀ ਵਾਲੇ ਹੈਗੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਡੇਅਰੀ punjab ਸ਼ੋਪ ਦੇ ਉੱਤੇ। ਇਹ ਜਿਹੜੀ ਸ਼ੋਪ ਹੈ ਇਹ ਵੇਰਕਾ ਦੇ ਵਿੱਚ ਰਹਿ ਜਾਂਦੀ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ। ਤੇ ਇਹ ਸ਼ੋਪ ਦੇ ਉੱਤੋਂ ਆਪਾਂ ਨੂੰ ਡੇਅਰੀ ਦੇ ਰਿਲੇਟਡ ਜਿੰਨੇ ਵੀ ਪ੍ਰੋਡਕਟ ਹੁੰਦੇ ਆ, ਜਿਵੇਂ ਕਿ ਮਿਲਕਿੰਗ ਮਸ਼ੀਨਾਂ ਹੋ ਗਈਆਂ, ਮੈਟ ਹੋ ਗਏ, ਹਨਾ, ਮੈਟਾਂ ਦੀ ਅੱਡੋ ਅੱਡ ਵੈਰਾਈਟੀ ਆਪਾਂ ਨੂੰ ਮਿਲ ਜੂਗੀ, ਮਿਲਕਿੰਗ ਮਸ਼ੀਨਾਂ ਹੋ ਗਈਆਂ, ਪੱਖੇ ਹੋ ਗਏ, ਤੇ ਪਸ਼ੂਆਂ ਦੇ ਜਿਵੇਂ ਇੱਕ ਬੁਰਸ਼ ਹੁੰਦੇ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਸਾਰਾ ਸਮਾਨ ਇੱਥੋਂ ਮਿਲ ਜਾਂਦਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਸਮਾਨ ਦੇ ਰੇਟ ਬਾਰੇ ਦੱਸਾਂਗੇ, ਇਹ ਕਿਵੇਂ ਤੁਸੀਂ ਮੰਗਵਾਉਣਾ ਹੈ, ਸਕਰੀਨ ਤੇ ਤੁਹਾਨੂੰ ਨੰਬਰ ਮਿਲ ਜੂਗਾ। ਤੇ ਹੁਣ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਮ ਨਾਲ ਕਰਦੇ ਹਾਂ ਗੱਲਬਾਤ। ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਮੈਮ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਆਪਣੀ ਜਿਹੜੀ ਇਹ ਸ਼ੋਪ ਹੈ ਇਹਦੀ ਲੋਕੇਸ਼ਨ ਕਿੱਥੇ ਰਹਿ ਜਾਂਦੀ ਹੈ ਜੀ?
ਇਹ ਵੇਰਕਾ ਫਲਾਈਓਵਰ ਤੋਂ ਆ ਕੇ ਇੱਥੇ ਸਾਡੀ ਸਟਾਰ ਐਵਨਿਊ ਕਲੋਨੀ ਪੈਂਦੀ ਹੈਗੀ ਹੈ, ਉਹਦੇ ਅੰਦਰ ਹੈਗਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਅੱਜ ਜਿਹੜੀ ਆਪਣੀ ਸ਼ੋਪ ਹੈ ਇਹਦੇ ਵਿੱਚ ਆਪਾਂ ਕਿਹੜਾ ਕਿਹੜੇ ਪ੍ਰੋਡਕਟ ਵਿਖਾਉਣੇ ਆ, ਹਨਾ, ਜਿਹੜੇ ਆਪਣੇ ਡੇਅਰੀ ਕਿਸਾਨਾਂ ਵਾਸਤੇ ਫਾਇਦੇਮੰਦ ਹੁੰਦੇ ਆ। ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਮੌਜੂਦ ਹੈ ਇਸ ਟਾਈਮ?
ਸਾਡੇ ਕੋਲ ਫੈਨ ਹੈਗੇ ਹੈ, ਸਾਡੇ ਕੋਲ milkingmachine ਹੈਗੀ ਹੈ, ਇਹ ਮੈਟ ਹੈਗੇ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਆ ਮੇਟ ਪਏ ਜਿਵੇਂ ਆਪਣੇ ਕੋਲੇ, ਹਨਾ, ਯਾਨੀ ਕਿ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਮੇਨ ਤੌਰ ਤੇ ਫੈਨ ਦਿਖਾਉਣੇ ਆ, ਤੇ ਇੱਕ ਮੇਟ ਹੋ ਜਾਣਗੇ, ਮਿਲਕਿੰਗ ਮਸ਼ੀਨਾਂ ਹੋ ਜਾਣਗੀਆਂ, ਤੇ ਇੱਕ ਤੁਸੀਂ ਮੈਨੂੰ ਪਹਿਲਾਂ ਦੱਸਿਆ ਸੀ ਵੀ ਆਪਣੇ ਕੋਲੇ ਉਹ ਵੀ ਹੈਗੇ ਆ, ਆਪਣੇ ਸਾਈਲੇਜ ਪਾਉਣੇ ਹੁੰਦੇ ਆ, ਉਹਦੇ ਉੱਤੇ ਆਪਾਂ ਕਾਗਜ਼ ਵਗੈਰਾ ਪਾਉਣੇ ਹੁੰਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਮੈਟ ਹੋ ਗਏ, ਮਿਲਕਿੰਗ, ਸਾਈਲਿੰਗ ਸ਼ੀਟ ਵੀ ਹੈਗੀ ਹੈ। ਹਾਂਜੀ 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 ਹਾਂਜੀ।
ਇੱਕ ਉਹ ਜਿਹੜਾ ਆਪਣੇ ਪਿੱਛੇ ਬੁਰਸ਼ ਪਿਆ, ਹਨਾ। ਮੈਮ, ਜਿਵੇਂ ਆਪਾਂ ਸਭ ਤੋਂ ਪਹਿਲਾਂ ਮੇਟ ਵਿਖਾਉਣੇ ਆ, ਹਨਾ, ਇਹ ਮੇਟ ਕਿੰਨੀ, ਇਹਨਾਂ ਦੀ ਲੈਂਥ ਕਿੰਨੀ ਹੁੰਦੀ ਆ?
ਇਹ ਮੈਟ ਹੈਗੇ ਆ 5 ਬਾਏ 8 ਦੇ।
8 ਦੇ, ਹਨਾ।
ਹਾਂਜੀ।
ਤੇ ਇਹਨਾਂ ਦਾ ਪ੍ਰਾਈਸ ਆਪਣੇ ਕੋਲੇ ਕੀ ਰਹਿੰਦਾ?
ਪ੍ਰਾਈਸ ਹੈਗਾ 1200 ਰੁਪਏ।
ਅੱਛਾ, ਇਹ 5 ਬਾਈ 8 ਦਾ ਮੇਟ ਆ ਤੇ ਇਹਦਾ ਪ੍ਰਾਈਸ ਹੈਗਾ 1200 ਰੁਪਇਆ।
ਹਾਂਜੀ
ਇਹ ਆਪਾਂ ਨੂੰ ਆਪਣੀ ਸ਼ੋਪ ਤੋਂ ਮਿਲ ਜੂਗਾ।
ਹਾਂਜੀ
ਤੇ ਇਹਨੂੰ ਕੋਈ ਮੰਗਵਾ ਵੀ ਸਕਦਾ, ਜਿਵੇਂ ਆਪਣੇ ਨੰਬਰ ਮਿਲ ਜਾਣਗੇ, ਹਨਾ,
ਹਾਂਜੀ, ਇਹਨਾਂ ਨੂੰ ਮਤਲਬ ਮੰਗਵਾ ਸਕਦੇ ਹੈਗੇ।
ਮੰਗਵਾ ਵੀ ਇੱਥੇ ਆ ਕੇ ਤਾਂ ਲੈ ਹੀ ਸਕਦੇ ਤੇ ਘਰੇ ਬੈਠੇ ਬੈਠੇ ਵੀ ਮੰਗਵਾ ਸਕਦੇ ਆ।
ਹਾਂਜੀ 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 ਹਾਂਜੀ
1200 ਰੁਪਏ ਦੀ ਕੀਮਤ ਆ, 5 ਬਾਈ 8 ਇਹਦੀ ਲੈਂਥ ਆ, ਹਨਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਆਹ ਮੈਟਾਂ ਦੀ ਗੱਲ ਕਰੀਏ,
ਇਹ ਹੈਗਾ ਹੈ, ਇਹ ਰਬੜ ਮੈਟ ਹੈਗੇ ਆ, ਇਹ ਹੈਗਾ ਹੈ 3000 ਰੁਪਏ ਦਾ। ਇਹ 4 ਬਾਏ 6 ਦਾ ਹੈਗਾ ਹੈ।
ਅੱਛਾ, 4 ਬਾਈ ਇਹ 6.5 ਦਾ, ਤੇ ਇਹ ਰਬੜ ਦੇ ਆ, ਹਨਾ।
ਹਾਂਜੀ
ਇਹ ਇਹਨਾਂ ਦਾ ਤੇ ਫਿਰ ਉਹਦਾ ਫਰਕ ਕੀ ਹੈਗਾ?
ਹਾਂਜੀ ਹਾਂਜੀ, ਇਹ ਰਬੜ ਇਹ ਫੋਮ ਮੈਟ ਹੈਗੇ ਆ, ਇਹ ਗਰੰਟੀ ਵਾਲੇ ਹੈਗੇ ਆ।
ਅੱਛਾ, ਇਹ ਗਾਰੰਟੀ ਵਾਲੇ, ਇਹ ਰਬੜ ਦੇ ਹੋ ਗਏ, ਉਹ ਫੋਮ ਵਾਲੇ। ਐਸੇ ਕਰਕੇ ਇਹਨਾਂ ਦਾ ਪ੍ਰਾਈਸ ਜ਼ਿਆਦਾ ਹੈ।
ਜ਼ਿਆਦਾ ਹੈਗਾ।
ਤੇ ਇਹਨਾਂ ਦਾ ਕਿੰਨਾ ਪ੍ਰਾਈਸ ਦੱਸਿਆ ਸੀ ਤੁਸੀਂ?
ਇਹ 3000 ਦਾ।
3000 ਰੁਪਏ ਪ੍ਰਾਈਸ ਹੈ। ਐਸੇ ਕਰਕੇ ਪ੍ਰਾਈਸ ਦਾ ਡਿਫਰੈਂਟ ਹੈ ਵੀ ਇਹਦੇ ਵਿੱਚ ਆਪਾਂ ਨੂੰ ਗਾਰੰਟੀ ਮਿਲ ਜਾਂਦੀ ਆ 1 ਸਾਲ ਦੀ।
ਹਾਂਜੀ।
ਤੇ ਇਹ ਕਿਹੜੇ ਆਪਣੇ ਡੇਅਰੀ punjab ਠੀਕ ਹੈ ਜੀ।
ਡੇਅਰੀ punjab ਦੇ ਹੈਗੇ ਆ। ਹਾਂਜੀ।
ਤੇ ਇਸ ਤੋਂ ਬਾਅਦ ਹੋਰ ਵੀ ਆਪਣੇ ਕੋਲੇ ਮੈਟਾਂ ਦੀਆਂ ਵੈਰਾਈਟੀਆਂ ਹੈਗੀਆਂ?
ਹਾਂਜੀ, ਇਹ ਮੈਟ ਹੈਗੇ ਆ, ਇਹ cowmat ਹੀ ਹੈ, ਇਹ ਹੈਗਾ ਹੈ ਸੈਟ ਕੰਪਨੀ ਦੇ ਹੈਗੇ ਆ।
ਠੀਕ ਹੈ ਜੀ।
ਇਹ ਹੈਗਾ ਹੈ 1800 ਰੁਪਏ ਦਾ ਮੈਟ ਹੈਗਾ।
1800 ਦਾ ਇਹ ਮੈਟ ਹੈ।
ਇਹਦਾ ਥੋੜਾ ਮੋਟਾਈ ਔਰ ਮੋਟਾਈ ਦਾ ਹੀ ਫਰਕ ਹੈਗਾ, ਇਹ ਥੋੜਾ ਪਤਲਾ ਹੈਗਾ, ਇਹ ਥੋੜਾ ਮੋਟਾ ਹੈਗਾ।
ਅੱਛਾ, ਵੈਸੇ ਮਟੀਰੀਅਲ ਸੇਮ ਹੀ ਹੈ ਇਹਨਾਂ ਦਾ?
ਸੇਮ ਹੀ ਹੈਗੀ।
ਵੀ ਫੋਮ ਦਾ ਹੀ ਇਹ ਹੈਗਾ ਤੇ ਇਹ ਵੀ ਫੋਮ ਦਾ ਹੀ ਆ।
ਨਾਲ ਕੰਪਨੀ ਵੀ ਅਲੱਗ ਹੈਗੀ ਹੈ।
ਵੀ ਇਹਦੀ ਮੋਟਾਈ ਜ਼ਿਆਦਾ ਹੈ ਥੋੜੀ ਜਿਹੀ, ਹਨਾ?
ਹਾਂਜੀ, ਇਹ ਜਿੰਦਲ ਕੰਪਨੀ ਦੇ ਹੈਗੇ ਆ।
ਠੀਕ ਹੈ ਜੀ।
ਇਹ ਸੈਟ ਕੰਪਨੀ ਦੇ ਹੈਗੇ ਆ।
ਠੀਕ ਹੈ ਜੀ।
ਤੇ ਇਹ ਸ਼ਾਲੀਮਾਰ ਕੰਪਨੀ ਦੇ।
ਇਹ ਆਪਣੇ ਸ਼ਾਲੀਮਾਰ ਕੰਪਨੀ, ਇਹਨਾਂ ਦਾ ਪ੍ਰਾਈਸ ਕੀ ਦੱਸਿਆ ਸੀ ਆਪਾਂ? 1800 ਰੁਪਏ।
ਇਹ 1800 ਰੁਪਏ ਦਾ ਹੈਗਾ ਹੈ।
ਠੀਕ ਹੈ ਜੀ।
ਇਹ ਹੈਗਾ ਹੈ 1400 ਰੁਪਏ ਦਾ।
ਇਹ 400 ਰੁਪਏ ਸਸਤਾ ਹੈ ਇਹਦੇ ਨਾਲੋਂ।
ਹਾਂਜੀ।
ਤੇ ਲੈਂਥ ਵਗੈਰਾ ਸਾਰੀ ਸੇਮ ਹੀ ਰਹਿੰਦੀ ਇਹ ਸ਼ਾਲੀਮਾਰ ਕੰਪਨੀ ਦਾ ਆ ਗਿਆ ਹਨਾ ਆਪਣੇ ਕੋਲੇ।
ਸੇਮ ਹੀ ਹੈਗੀ, ਲੈਂਥ ਸੇਮ ਹੀ ਹੈਗੀ ਹੈ।
ਵੀ ਆਪਣੇ ਕੋਲੇ ਮੈਟਾਂ ਦੀਆਂ ਚਾਰ ਵੈਰਾਈਟੀਆਂ ਹੁਣ।
ਹਾਂਜੀ।
ਇੱਕ ਆ ਜਿਹੜੇ ਮੇਟ ਪਏ, ਇਹ 1200 ਦੇ ਆ।
ਹਾਂਜੀ।
ਇਹ 1400 ਰੁਪਏ ਵਾਲੇ ਹੋ ਗਏ।
ਹਾਂਜੀ।
ਇਹ ਜਿਹੜੇ cowmat ਇਹ ਹੈਗੇ 1800 ਦੇ। ਤੇ ਇਹ ਜਿਹੜੇ ਤੁਸੀਂ ਦੱਸੇ ਸੀ ਆਪਾਂ ਨੂੰ, ਇਹ ਗਾਰੰਟੀ ਵਾਲੇ ਆ ਹਨਾ?
ਹਾਂਜੀ, ਇਹ
ਇਹ 3000 ਰੁਪਏ ਦਾ ਮੇਟ ਆ।
ਹਾਂਜੀ।
ਤੇ ਇਹਦੀ 1 ਸਾਲ ਦੀ ਗਾਰੰਟੀ ਰਹੂਗੀ। ਵੈਸੇ ਵੀ ਇਹ ਰਬੜ ਵਾਲਾ।
ਲੋਕ ਵਾਲੇ ਵੀ ਹੈਗੇ।
ਲੋਕ ਵਾਲੇ ਵੀ ਹੈਗੇ, ਉਹ ਕਿਹੜੇ ਮੈਡਮ, ਦਿਖਾਇਓ ਇੱਕ ਵਾਰੀ।
ਆ ਲੋਕ ਵਾਲੇ ਮੈਟ ਹੈਗੇ।
ਲਓ ਜੀ, ਆਹ ਜਿਹੜੇ ਮੇਟ ਆ ਇਹ ਲੋਕ ਵਾਲੇ ਵੀ, ਯਾਨੀ ਆਪਾਂ ਇਹਦੇ ਬਰਾਬਰ ਦੂਜਾ ਮੇਟ ਲਾਵਾਂਗੇ, ਲੋਕ ਹੋ ਜੂ ਹਨਾ?
ਹਾਂਜੀ।
ਹਲਦਾ ਨਹੀਂ।
ਹਾਂਜੀ, ਇਹ 3200 ਰੁਪਏ ਦਾ ਹੈ।
ਇਹ 3200 ਰੁਪਏ ਦਾ ਇੱਕ। ਇਹਦੀ ਵੀ ਗਾਰੰਟੀ ਵਾਰੰਟੀ ਰਹਿੰਦੀ ਮੈਮ?
ਹਾਂਜੀ, ਇਹਦੀ ਵੀ ਸਾਲ ਦੀ ਗਾਰੰਟੀ ਹੈਗੀ।
1 ਸਾਲ ਦੀ ਇਹਦੀ ਵੀ ਗਾਰੰਟੀ ਰਹੂਗੀ। ਰਬੜ ਦਾ ਹੈ ਨਾ ਇਹ?
ਹਾਂਜੀ, ਇਹ ਰਬੜ ਦਾ ਹੈਗਾ ਹੈ।
ਠੀਕ ਹੈ। ਮੈਮ, ਆਪਾਂ ਮੈਟ ਤਾਂ ਦਿਖਾਤੇ ਹਨਾ, ਆਪਣੇ ਕੋਲੇ ਪੰਜ ਟਾਈਪ ਦੇ ਮੈਟ ਆ, ਤੇ ਹੁਣ ਆਪਾਂ ਆਹ ਮਿਲਕਿੰਗ ਮਸ਼ੀਨਾਂ ਦੀ ਗੱਲ ਕਰਦੇ ਹਾਂ।
ਹਾਂਜੀ, ਇਹ ਫਿਕਸ machine ਹੈਗੀ ਹੈ। ਇਹ ਚਾਰ ਕੈਨਾਂ ਵਾਲੀ machine ਹੈਗੀ ਹੈ।
ਚਾਰ ਕੈਨ ਲੱਗ ਜਾਂਦੇ, ਯਾਨੀ ਕਿ ਇਹ ਇੱਕ ਟਾਈਮ 'ਚ ਚਾਰ ਪਸ਼ੂਆਂ ਦੀਆਂ ਧਾਰਾਂ ਕੱਢ ਦਿੰਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਮੋਟਰ ਆਪਣੇ ਕਿੰਨੀ HP ਦੀ ਲੱਗੀ ਹੁੰਦੀ ਹੈ?
1 HP ਦੀ ਮੋਟਰ ਹੈਗੀ ਹੈ।
1 HP ਦੀ। ਵੈਸੇ ਇਹਦੀ ਕੈਪੈਸਿਟੀ ਕਿੰਨੀ ਕੁ ਹੁੰਦੀ ਹੈ ਵੀ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹਿੰਦੀ ਹੈ? ਵੀ ਮੰਨ ਲਓ ਕਿਸੇ dairyfarm ਕੋਲੇ 30 ਪਸ਼ੂ ਹੁੰਦੇ ਆ, 35 ਹੁੰਦੇ ਆ, 20 ਵੀ ਹੁੰਦੇ ਆ।
ਹਾਂਜੀ, ਉਹਦੇ ਵਾਸਤੇ 1 HP ਦੀ ਮੋਟਰ ਵਧੀਆ ਹੈਗੀ ਹੈ।
ਅੱਛਾ, ਵਧੀਆ ਮੋਟਰ ਹੈ ਤੇ ਚਾਰ ਪਸ਼ੂਆਂ ਦੀ ਇਹ ਧਾਰਾਂ ਕੱਢ ਦੂਗੀ ਤੁਸੀਂ ਦੱਸਿਆ। ਇਹਦਾ ਕਿੰਨਾ ਪ੍ਰਾਈਸ ਰਹਿੰਦਾ?
ਇਹ ਦੋ ਕੈਨਾਂ ਨਾਲ 62,000 ਦੀ ਹੈਗੀ ਹੈ, ਬਾਕੀ
ਬਾਕੀ ਉਸ ਹਿਸਾਬ ਨਾਲ ਹੋ ਜੂ ਹਨਾ, ਚਾਰ ਕੈਨ. ਤੇ ਕੈਨ ਇਹਦੇ ਨਾਲ ਕਿੰਨੇ ਕੁ ਕੈਪੈਸਿਟੀ ਦਾ ਆਉਂਦਾ ਆਪਣੇ ਵੀ?
ਇਹ 25 ਲੀਟਰ ਦਾ can ਹੁੰਦਾ ਹੈ।
ਠੀਕ ਹੈ ਜੀ। ਲਓ ਜੀ, ਇਹ ਜਿਹੜੀ machine ਹੈ ਤੁਸੀਂ ਦੇਖੀ ਜਾਂਦੇ ਹੋ ਹਨਾ, ਇਹ 25 ਲੀਟਰ can ਇਹਦੇ ਨਾਲ ਆਉਂਦੇ ਆ। ਜੇ ਤੁਸੀਂ ਚਾਰ ਲੈਣੇ ਆ ਤਾਂ ਚਾਰ ਵੀ ਲੈ ਸਕਦੇ ਹੋ, ਦੋ ਤਾਂ ਇਹ ਦੇਣਗੇ ਹੀ ਦੇਣਗੇ। ਤੇ ਇਹ ਇੱਕੇ ਟਾਈਮ ਚਾਰ ਪਸ਼ੂਆਂ ਦੀਆਂ ਧਾਰਾਂ ਕੱਢ ਦਿੰਦੀ ਹੈ ਤੇ 62,000 ਰੁਪਇਆ ਇਹਦੀ ਕੀਮਤ ਹੈ।
ਹੋਰ ਵੀ ਮੈਮ ਆਪਣੇ ਕੋਲੇ ਮਸ਼ੀਨਾਂ ਹੈਗੀਆਂ ਇਸ ਤੋਂ ਇਲਾਵਾ? ਜਿਹੜੀ ਇਹ machine ਹੈ ਮੈਮ, ਇਹਦੀ ਕੀ ਡਿਟੇਲ ਆ?
ਇਹ ਟਰੋਲੀ machine ਹੈਗੀ ਹੈ, ਇਹਦੇ ਨਾਲ ਵੀ 25 ਲੀਟਰ ਦਾ can ਲੱਗਿਆ ਹੁੰਦਾ ਹੈਗਾ। ਇਹਦੀ ਕੀਮਤ ਹੈਗੀ ਹੈ 33,000 ਰੁਪਇਆ।
ਅੱਛਾ, ਇਹਦੀ ਕੀਮਤ 33,000 ਰੁਪਿਆ।
ਹਾਂਜੀ।
25 ਲੀਟਰ ਦਾ ਇਹਦੇ ਨਾਲ can ਆ ਜਾਂਦਾ। ਤੇ ਮੋਟਰ ਇਹਦੀ ਕਿੰਨੇ HP ਦੀ?
ਮੋਟਰ ਇਹਦੀ 1 HP ਦੀ ਹੈਗੀ ਹੈ।
1 HP ਦੀ ਮੋਟਰ ਹੈ, ਟਾਇਰ ਇਹਦੇ ਲੱਗੇ ਹੋਏ ਹਨਾ, ਵੀ ਆਪਾਂ ਇਹਨੂੰ ਮੂਵ ਕਰ ਸਕਦੇ ਹਾਂ, ਕਿਤੇ ਵੀ ਲਿਜਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਮੂਵ ਕਰ ਸਕਦੇ, ਇਹਨੂੰ ਕਿਤੇ ਵੀ ਲਿਜਾ ਸਕਦੇ ਹੈਗੇ ਆ।
ਠੀਕ ਹੈ ਜੀ, ਇਹਦੀ ਕੀਮਤ ਤੁਸੀਂ ਦੱਸੀ ਹੈ 33,000 ਰੁਪਏ, 25 ਲੀਟਰ ਦਾ ਇਹਦੇ ਨਾਲ can ਆਊਗਾ।
ਹਾਂਜੀ।
ਤੇ ਮੈਮ ਆਹ ਕੀ ਚੀਜ਼ ਹੈ ਜਿਵੇਂ ਆਹ ਪਿਆ ਆਪਣੇ ਕੋਲੇ?
ਆਹ ਬਰਸ਼ ਹੈਗਾ ਹੈ, ਜਿਸ ਤਰ੍ਹਾਂ ਗਾਈਆਂ ਮੱਝਾਂ ਦਾ ਮਸਾਜ, ਮਤਲਬ ਖਾਰਿਸ਼ ਵਗੈਰਾ ਕਰਨੀ ਹੁੰਦੀ, ਉਹਦੇ ਵਾਸਤੇ ਹੈਗਾ ਹੈ।
ਹਾਂਜੀ, ਤੇ ਇਹ ਮੋਟਰ ਤੇ ਚੱਲਦਾ ਹਨਾ, ਉਵੇਂ ਲਾਈਟ ਤੇ?
ਹਾਂਜੀ ਹਾਂਜੀ ਹਾਂਜੀ, ਮੋਟਰ ਤੇ ਚੱਲਦਾ ਹੈਗਾ, ਲਾਈਟ।
ਮੈਮ ਇਸ ਦੀ ਕਿੰਨੀ ਕੀਮਤ ਰਹਿੰਦੀ ਆਪਣੇ ਕੋਲੇ?
ਇਹਦੀ ਕੀਮਤ ਹੈਗੀ ਹੈ 60,000 ਰੁਪਇਆ।
ਠੀਕ ਹੈ ਜੀ, 60,000 ਰੁਪਇਆ ਇਹਦੀ ਕੀਮਤ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਮੈਮ ਤੁਸੀਂ ਦੱਸਿਆ ਸੀ ਵੀ ਆਪਣੇ ਕੋਲੇ ਫੈਨ ਵੀ ਮਿਲ ਜਾਂਦੇ ਆ ਹਨਾ ਡੇਅਰੀ farmer ਵਾਸਤੇ, ਤੇ ਉਹਨਾਂ ਦਾ ਆਪਣੇ ਕੋਲੇ ਕੀ ਪ੍ਰਾਈਸ ਰਹਿੰਦਾ ਤੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਆਪਣੇ ਕੋਲੇ?
ਹਾਂਜੀ ਹਾਂਜੀ। ਇਹ ਆਪਣੇ ਕੋਲ ਡੇਅਰੀ punjab ਦਾ ਹੀ ਫੈਨ ਹੈਗਾ ਹੈ ਤੇ ਇਹ ਹੈਗਾ ਹੈ 11,000 ਰੁਪਏ ਦਾ, ਤੇ ਇਹਦੀ 20 ਫੁੱਟ ਹਵਾ ਹੈਗੀ ਹੈ।
ਹਾਂਜੀ, ਠੀਕ ਹੈ ਜੀ। ਵੀ 20 ਫੁੱਟ ਤਾਈਂ ਇਹ ਹਵਾ ਦੇ ਦੂਗਾ ਹਨਾ ਵੀ।
ਹਾਂਜੀ, ਜ਼ੀਰੋ, ਹਾਂਜੀ ਹਾਂਜੀ, 0 ਪੁਆਇੰਟ ਇਹਦੀ 25, 0.25 ਦੀ ਮੋਟਰ ਹੈਗੀ ਹੈ।
ਅੱਛਾ, 0.25 ਦੀ ਇਹਦੀ ਮੋਟਰ ਹੋ ਗਈ ਤੇ 11,000 ਰੁਪਇਆ ਇਹਦੀ ਕੀਮਤ ਹੈ।
ਹਾਂਜੀ ਹਾਂਜੀ,
ਤੇ ਕਿੰਨਾ ਤੁਸੀਂ ਹਵਾ ਦੱਸਿਆ ਸੀ? 20 ਫੁੱਟ ਤਾਈਂ ਇਹ ਵਧੀਆ ਹਵਾ ਦੇ ਦੂਗਾ।
20 ਫੁੱਟ 20, ਹਾਂਜੀ।
ਤੇ ਮੈਮ ਜਿਹੜੀ ਆਪਾਂ ਆਹ ਕਾਗਜ਼ ਵੇਖੀ ਜਾਂਦੇ ਨਾ,
ਠੀਕ ਹੈ ਜੀ। ਸ਼ੈਲੀ ਸ਼ੀਟ ਹੈਗੀ ਹੈ ਇਹ, ਜਿਹੜੀ ਬਲੂ ਵਾਲੀ ਹੈਗੀ ਹੈ, ਇਹ ਹੈਗੀ ਹੈ 28,000 ਦੀ, ਜਿਹੜੀ ਗ੍ਰੀਨ ਵਾਲੀ ਹੈਗੀ ਹੈ 11,000 ਦੀ ਹੈਗੀ ਹੈ।
ਹਾਂਜੀ, ਅੱਛਾ, ਇਹ ਬਲੂ ਵਾਲੀ ਹੈਗੀ ਆਪਣੀ 28,000 ਦੀ ਤੇ ਗ੍ਰੀਨ ਵਾਲੀ 18,000 ਦੀ ਹਨਾ।
ਹਾਂਜੀ, ਇਹ 18,000 ਦੀ ਬਲੂ ਵਾਲੀ। ਹਾਂ, ਗ੍ਰੀਨ ਵਾਲੀ। ਹਾਂਜੀ ਹਾਂਜੀ,
ਤੇ ਇਹਨਾਂ ਦਾ ਵੈਸੇ ਫਰਕ ਕੀ ਹੈ? ਕੁਆਲਿਟੀ ਦਾ ਫਰਕ ਹੁੰਦਾ ਜਾਂ ਲੈਂਥ ਦਾ ਫਰਕ ਹੁੰਦਾ?
ਕੁਆਲਿਟੀ ਦਾ ਫਰਕ ਹੁੰਦਾ ਮੇਰੇ ਖਿਆਲ ਚ ਇਹਦੇ ਵਿੱਚ।
ਤੇ ਇਹਦੀ ਲੈਂਥ ਵਗੈਰਾ ਕਿੰਨੀ ਕੁ ਹੁੰਦੀ ਹੈ ਜਿਵੇਂ ਕਿ?
ਗ੍ਰੀਨ ਵਾਲੀ ਸ਼ੀਟ ਦੀ 735 ਦੀ ਲੈਂਥ ਹੈਗੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਵੀ ਇਹਦੀ ਲੈਂਥ ਰਹਿੰਦੀ ਹੈ 7 ਬਾਈ 35 ਦੀ ਹਨਾ ਮੀਟਰ।
35 ਦੀ। ਹਾਂਜੀ ਹਾਂਜੀ,
ਤੇ ਇਹਦੇ ਪ੍ਰਾਈਸ ਦੱਸੇ ਸੀ ਤੁਸੀਂ 18,000 ਰੁਪਏ।
18,000 ਰੁਪਇਆ।
ਤੇ ਇੱਕ ਮੈਮ ਜਿਵੇਂ ਆਪਣੇ ਕੋਲੇ ਕਿਸੇ ਨੇ ਰਿਪੇਅਰ ਕਰਾਉਣੀਆਂ ਹੋਣ ਮਸ਼ੀਨਾਂ ਵਗੈਰਾ ਹਨਾ, ਜਾਂ ਮਸ਼ੀਨਾਂ ਦੇ ਪਾਰਟ ਚਾਹੀਦੇ ਹੋਣ, ਜਿਵੇਂ ਕਿ ਕੱਲੇ ਬਕਟ ਚਾਹੀਦੇ ਹੋਣ ਜਾਂ ਪਾਈਪਾਂ ਵਗੈਰਾ, ਉਹ ਵੀ ਆਪਣੇ ਕੋਲੇ ਮਿਲ ਜਾਂਦੀਆਂ?
ਸਾਡੇ ਹਾਂਜੀ ਹਾਂਜੀ, ਸਾਡੇ ਕੋਲ ਅਲੱਗ-ਅਲੱਗ ਮਸ਼ੀਨਾਂ ਦੇ ਪਾਰਟ ਵੀ ਮਿਲ ਜਾਂਦੇ ਹੈਗੇ, ਜਿਸ ਤਰ੍ਹਾਂ ਪਲਸੇਟਰ ਹੁੰਦਾ machine ਦੇ ਉੱਤੇ ਲੱਗਦਾ ਹੈਗਾ, ਫਿਰ machine ਦੇ ਹੀ ਅਲੱਗ-ਅਲੱਗ ਪਾਰਟ ਸਾਰੇ ਮਿਲ ਜਾਂਦੇ ਹੈਗੇ, ਇੱਥੇ ਅਵੇਲੇਬਲ ਹੈਗੇ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ।
ਲਓ ਜੀ, ਅੱਜ ਆਪਾਂ ਡੇਅਰੀ punjab ਜਿਹੜੀ ਸ਼ੋਪ ਹੈ ਉੱਥੇ ਪਹੁੰਚੇ ਸੀ ਤੇ ਆਪਾਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਮਿਲਕਿੰਗ ਮਸ਼ੀਨਾਂ ਤੇ ਮੇਟ ਵਿਖਾਏ ਸੀਗੇ, ਤੇ ਹੋਰ ਵੀ ਡੇਅਰੀ ਦੇ ਰਿਲੇਟਡ ਕੋਈ ਸਮਾਨ ਜਿਵੇਂ ਕਿ ਫੈਨ ਹੋ ਗਏ ਤੇ ਉਹ ਬੁਰਸ਼ ਪਿਆ ਜਿਵੇਂ ਹਨਾ, ਇਹ ਸਭ ਵੀ ਆਪਾਂ ਤੁਹਾਨੂੰ ਦਿਖਾਇਆ ਸੀ, ਇਹਦਾ ਪ੍ਰਾਈਜ਼ ਵੀ ਦੱਸਿਆ ਸੀ, ਆਹ ਮੇਟਾਂ ਦੀ ਗਾਰੰਟੀ ਵਾਰੰਟੀ ਵੀ ਦੱਸੀ ਸੀਗੀ। ਜੇ ਕਿਸੇ ਵੀ ਵੀਰ ਨੇ ਇਹ ਖਰੀਦਣੇ ਹੋਣ, ਆ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦਾ। ਬਾਕੀ ਇੱਥੇ ਆ ਕੇ ਵੀ ਇਹ ਸਮਾਨ ਖਰੀਦ ਸਕਦਾ, ਆ ਕੇ ਖਰੀਦੂਗਾ ਤਾਂ ਬਾਹਲੀ ਵਧੀਆ ਚੀਜ਼ ਹੁੰਦੀ ਹੈ। ਇਹਦੇ ਨਾਲ ਨਾਲ ਇੱਥੋਂ ਆਪਾਂ ਰਿਪੇਅਰਿੰਗ ਵੀ ਕਰਾ ਸਕਦੇ ਹਾਂ ਤੇ ਮਸ਼ੀਨਾਂ ਦੇ ਪਾਰਟਸ ਵਗੈਰਾ ਵੀ ਆਪਾਂ ਨੂੰ ਮਿਲ ਜਾਂਦੇ ਆ। ਤੇ ਇਸੇ ਨਾਲ ਆਪਾਂ ਕਰਦੇ ਹਾਂ ਇਸ ਵੀਡੀਓ ਦੀ ਸਮਾਪਤੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।